ਇਹ ਚਾਹੁੰਦੇ ਨੇ ਇੱਥੇ ਸਿਰਫ ਹਿੰਦੂਵਾਦੀ ਨੀਤੀ ਅਪਣਾਈ ਜਾਵੇ। ਆਰਐਸਐਸ ਦੇ ਉੱਪਰ ਜਿੰਨੇ ਵੀ ਜਿਹੜਾ ਵੀ ਕੰਸਟੀਟਿਊਸ਼ਨ ਆਰਐਸਐਸ ਲੈ ਕੇ ਆਏਗਾ, ਸੈਨੇਟ ਦੇ ਨਵੇਂ ਰੂਲਸ ਰੈਗੂਲੇਸ਼ਨ ਲੈ ਕੇ ਆਣਗੇ, ਉਹਦੇ ਅਕੋਰਡਿੰਗਲੀ ਸਿਲੇਬਸ ਚੱਲੇ, ਉਹਦੇ ਅਕੋਰਡਿੰਗਲੀ ਇਹਨਾਂ ਦੇ ਇਲੈਕਸ਼ਨਸ ਹੋਣ।
ਬੱਚੇ ਕਹਿ ਵੀ ਰਹੇ ਨੇ ਕਿ ਮਨੂਵਾਦ ਪੜਾਇਆ ਜਾ ਰਿਹਾ, ਕਰਮਕਾਂਡ ਪੜਾਇਆ ਜਾ ਰਿਹਾ।
ਸਰ, ਮਨੂਵਾਦੀ ਨੀਤੀ ਕਰਕੇ ਬੀ.ਆਰ. ਅੰਬੇਦਕਰ ਜੀ ਨੇ ਇੰਨੇ ਅੰਦੋਲਨ ਚੱਲੇ ਹੈ। ਤੁਹਾਨੂੰ ਪਤਾ ਹੈ ਕਿ ਸਾਡੀ ਪੰਜਾਬ ਸਰਕਾਰ ਨਿਕੰਮੀ ਹੈ, ਕੁਝ ਨਹੀਂ ਕਰ ਰਹੀ। ਇਸੇ ਕਰਕੇ ਹੁਣ ਪੰਜਾਬ ਯੂਨੀਵਰਸਿਟੀ ਉੱਤੇ ਵੀ ਸੈਂਟਰ ਕਬਜ਼ਾ ਕਰਨ ਨੂੰ ਫਿਰਦੀ ਹੈ। ਜਿੱਦਾਂ ਬਾਕੀ ਇੱਥੇ ਯੂਨੀਵਰਸਿਟੀ ਬਣਾਈ ਹੈ ਤੇ ਇੱਥੇ ਜਿਹੜੀ ਹੈ ਸੈਨੇਟ ਦੇ ਅਕੋਰਡਿੰਗਲੀ ਹੀ ਇੱਥੋਂ ਦਾ ਕੰਸਟੀਟਿਊਸ਼ਨ ਚੱਲਣਾ ਚਾਹੀਦਾ ਯੂਨੀਵਰਸਿਟੀ ਦਾ, ਕਿਸੇ ਹੋਰ ਦਾ ਹੱਕ ਨਹੀਂ ਹੈਗਾ ਇੱਥੇ, ਨਾ ਹੀ ਕੇਂਦਰ ਸਰਕਾਰ ਦਾ, ਨਾ ਹੀ ਪੰਜਾਬ ਸਰਕਾਰ ਦਾ। ਜਿਹੜੇ ਲੋਕ ਆਏ ਨੇ ਸਾਰੇ ਸਕਾਲਰਸ ਨੇ, ਇੱਥੇ ਐਡਮਿਸ਼ਨ ਲੈਣਾ ਕੋਈ ਆਮ ਜੀ ਗੱਲ ਨਹੀਂ ਹੈਗੀ। ਇੱਥੇ ਸਾਰੇ ਕੰਪੀਟੀਸ਼ਨ ਆਪਣਾ ਕਰਕੇ, ਕਰੈਕ ਕਰਕੇ ਕੰਪੀਟੀਟਿਵ ਐਗਜ਼ਾਮ ਫੇਰ ਆਏ ਨੇ। ਲੇਕਿਨ ਗੱਲ ਪਤਾ ਕੀ ਹੈ ਸਰ? ਗੱਲ ਹੈ ਕਿ ਇੱਥੇ ਉਹ ਲੋਕ ਆਉਣਾ ਚਾਹੁੰਦੇ ਨੇ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਨਾ ਕਰਨ, ਪੰਜਾਬ ਦੇ ਹੱਕਾਂ ਨੂੰ ਦਬਾਉਣਾ ਚਾਹੁੰਦੇ ਨੇ ਸਿਰਫ ਇਹ। ਹਾਂਜੀ।
44 ਕਹਿ ਕੇ ਲੋਕਾਂ ਨੂੰ ਬੱਸਾਂ ਦੇ ਵਿੱਚ ਪਾਇਆ ਜਾ ਰਿਹਾ। ਤੁਸੀਂ ਵਕੀਲ ਹੋ, ਇਹ ਕਾਰਵਾਈ ਕੀ ਇਹ ਇਲੀਗਲ ਹੈ?
ਸਰ, ਮੇਰੀ ਗੱਲ ਸੁਣੋ। ਪਹਿਲੀ ਗੱਲ, ਇੱਥੇ ਕੋਈ ਵੈਪਨ ਲੈ ਕੇ ਆਇਆ?
ਜੀ
ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਇੱਕ ਆਪਣੇ ਹੱਕਾਂ ਦੇ ਲਈ ਖੜੇ ਹੋਏ ਆ ਤਾਂ ਕਿ ਸੈਨੇਟ ਦੀਆਂ ਚੋਣਾਂ ਦੀ ਬਹਾਲੀ ਕੀਤੀ ਜਾਵੇ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਗੱਲ ਰੱਖਣ ਆਏ ਆ।
ਜੀ।
ਅਸੀਂ ਵੀ ਓਲਡ ਸਟੂਡੈਂਟ ਆ ਇੱਥੇ, ਅਸੀਂ ਇੱਕ ਕਾਲ ਤੇ ਆਏ। ਅਸੀਂ ਕੋਈ ਵੈਪਨ ਨਹੀਂ ਲੈ ਕੇ ਆਇਆ, ਕੋਈ ਇਹੋ ਜਿਹੇ ਸਲੋਗਨ ਨਹੀਂ ਕੀਤੇ ਜਾ ਰਹੇ, ਕੋਈ ਪ੍ਰਦਰਸ਼ਨ ਨਹੀਂ ਕੀਤਾ ਜਾ ਰਿਹਾ ਜਿੱਥੋਂ ਕਿਸੇ ਨੂੰ ਲੱਗੇ ਵੀ ਇੱਥੋਂ ਦੀ ਸ਼ਾਂਤੀ ਭੰਗ ਹੋ ਸਕਦੀ ਆ। ਫਿਰ ਵੀ ਇੱਥੋਂ ਦੀ ਪੁਲਿਸ ਚੱਕ ਚੱਕ ਕੇ ਹਰ ਕਿਸੇ ਨੂੰ ਬੱਸਾਂ ਦੇ ਵਿੱਚ ਪਾਉਣ ਦੀ ਧਮਕੀ ਦੇ ਰਹੀ ਹੈ ਵੀ ਇੱਥੋਂ ਦੀ ਨਿਕਲ ਜਾਓ। ਗੇਟ ਨੰਬਰ 1 ਤੋਂ ਲੈ ਕੇ 2 ਨੰਬਰ, 3 ਨੰਬਰ, ਸਾਰੇ ਪਾਸੇ ਬੈਰੀਕੇਡ ਲਗਾ ਦਿੱਤੇ ਗਏ ਨੇ। ਐਟਲੀਸਟ ਤੁਸੀਂ ਸਟੂਡੈਂਟਸ ਨੂੰ ਤਾਂ ਅੰਦਰ ਐਂਟਰ ਕਰ ਲੈਣ ਦਿਓ, ਉਹਨਾਂ ਨੂੰ ਤਾਂ ਆਪਦੀ ਗੱਲ ਅੱਗੇ ਰੱਖ ਲੈਣ ਦਿਓ ਤੁਸੀਂ।
ਪਰ ਤੁਹਾਨੂੰ ਲੱਗਦਾ ਕਿ
ਹਾਂਜੀ
ਉਹ ਤੁਹਾਨੂੰ ਵੀ ਹਟਾਉਣ ਆ ਰਹੇ ਆ ਤਾਂ ਤੁਸੀਂ ਤੁਹਾਨੂੰ ਵੀ
ਪੁਲਿਸ ਨੂੰ ਰੂਲਸ ਦਾ ਪਤਾ ਨਹੀਂ ਕਿ 144 ਚ ਇੱਕ ਦੋ ਬੰਦਾ, ਇੱਕ ਤੋਂ ਵੱਧ ਖੜਨ ਤੇ ਦਿੱਕਤ ਹੁੰਦੀ ਆ, ਪਰ ਜਦੋਂ ਇੱਕ ਬੰਦਾ ਖੜਿਆ, ਦੋ ਖੜੇ ਨੇ, ਉਹਨੂੰ ਵੀ ਚੱਕੀ ਜਾ ਰਹੇ ਨੇ।
ਸਰ, ਗੱਲ ਇਹ ਤਾਂ ਹੈ ਕਿ ਪੁਲਿਸ ਸਾਰੀ ਹੁਣ ਤੁਹਾਨੂੰ ਪਤਾ ਹੀ ਹੈ ਸੈਂਟਰ ਦੇ ਨਾਲ ਮਿਲੀ ਹੋਈ ਹੈ। ਜੇ ਅਗਰ ਇਨ ਕੇਸ ਪੰਜਾਬ ਸਰਕਾਰ ਨੇ ਕੁਝ ਕਰਨਾ ਹੁੰਦਾ ਤਾਂ ਇੰਨੀ ਹੱਦ ਤੱਕ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਸਰ, ਤੁਹਾਨੂੰ ਪਤਾ ਹੈ ਕਿ ਸਾਡੀ ਪੰਜਾਬ ਸਰਕਾਰ ਨਿਕੰਮੀ ਹੈ, ਕੁਝ ਨਹੀਂ ਕਰ ਰਹੀ। ਇਸੇ ਕਰਕੇ ਹੁਣ ਪੰਜਾਬ ਯੂਨੀਵਰਸਿਟੀ ਉੱਤੇ ਵੀ ਸੈਂਟਰ ਕਬਜ਼ਾ ਕਰਨ ਨੂੰ ਫਿਰਦੀ ਹੈ। ਜਿੱਦਾਂ ਬਾਕੀ ਸਾਰੀ ਯੂਨੀਵਰਸਿਟੀਆਂ ਦਾ ਕੇਂਦਰੀਕਰਨ ਕਰ ਦਿੱਤਾ ਗਿਆ, ਆਪਣੇ ਅੰਡਰ ਲੈ ਲਈਆਂ ਗਈਆਂ ਨੇ। ਉਹ ਚਾਹੁੰਦੇ ਨੇ ਕਿ ਸਾਡੇ ਪ੍ਰਧਾਨ ਯੂਨੀਵਰਸਿਟੀ ਦੇ ਉੱਤੇ ਰਾਜ ਕਰਨ, ਸਾਡੇ ਪ੍ਰੋਪਾਗੈਂਡਾ ਦੇ ਉੱਪਰ ਚੱਲਣ, ਸਾਡੇ ਸਿਲੇਬਸ ਦੇ ਉੱਪਰ ਚੱਲਣ, ਪੰਜਾਬ ਦਾ ਸਾਰਾ।
ਕੀ ਪੁਲਿਸ ਦੀ ਇਹ ਕਾਰਵਾਈ ਜੋ ਪਿੱਛੇ ਹੋ ਰਹੀ ਹੈ, ਇਹਨੂੰ ਸਬੂਤ ਦੇ ਵਿੱਚ ਸਵਾਲ ਕੀਤਾ ਜਾ ਸਕਦਾ ਹੈ ਜਿਸ ਤਰੀਕੇ ਦੀ ਕਾਰਵਾਈ ਇਹ ਹੋ ਰਹੀ ਹੈ?
ਹਾਂਜੀ, ਦੇਖੋ ਸਰ, ਬਿਲਕੁਲ ਸਰ, ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਆਵਾਜ਼ ਬੁਲੰਦ ਕਰਨ ਦਾ ਹੱਕ ਹਰ ਕਿਸੇ ਨੂੰ, it is a democratic right ਹੈ, ਇਹਨੂੰ ਕੋਈ ਨਹੀਂ ਖੋ ਸਕਦਾ। ਅਸੀਂ ਇੱਥੇ ਕੋਈ ਵੈਪਨ ਲੈ ਕੇ ਨਹੀਂ ਆਏ, ਅਸੀਂ ਕੋਈ ਧਾਰਮਿਕ ਪ੍ਰੋਪੇਗੈਂਡਾ ਦੇ ਨਾਲ ਨਹੀਂ ਆਏ, ਅਸੀਂ ਕਿਸੇ ਜਾਤੀਵਾਦੀ ਪ੍ਰੋਪੇਗੈਂਡਾ ਦੇ ਨਾਲ ਨਹੀਂ ਆਏ। ਅਸੀਂ ਸਿਰਫ ਇਸ ਚੀਜ਼ ਲਈ ਆਏ ਆ ਕਿ ਸੈਨੇਟ ਦੀਆਂ ਚੋਣਾਂ ਦੀ ਬਹਾਲੀ ਕੀਤੀ ਜਾਵੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਧਰਤੀ ਦੇ, ਪੁਆਧ ਦੀ ਧਰਤੀ ਦੇ ਉੱਤੇ ਬਣੀ ਹੈ। ਪਿੰਡਾਂ ਨੇ ਆਪਣੀ ਜ਼ਮੀਨ ਦਾਨ ਕਰਕੇ ਇੱਥੇ ਯੂਨੀਵਰਸਿਟੀ ਬਣਾਈ ਹੈ ਤੇ ਇੱਥੇ ਜਿਹੜੀ ਹੈ ਸੈਨੇਟ ਦੇ ਅਕੋਰਡਿੰਗਲੀ ਹੀ ਇੱਥੋਂ ਦਾ ਕੰਸਟੀਟਿਊਸ਼ਨ ਚੱਲਣਾ ਚਾਹੀਦਾ ਯੂਨੀਵਰਸਿਟੀ ਦਾ, ਕਿਸੇ ਹੋਰ ਦਾ ਹੱਕ ਨਹੀਂ ਹੈਗਾ ਇੱਥੇ, ਨਾ ਹੀ ਕੇਂਦਰ ਸਰਕਾਰ ਦਾ, ਨਾ ਹੀ ਪੰਜਾਬ ਸਰਕਾਰ ਦਾ।
ਪਰ ਤੁਹਾਨੂੰ ਕੀ ਲੱਗਦਾ ਮਨਸ਼ਾ ਕੀ ਇਹਨਾਂ ਦੀ, ਯੂਨੀਵਰਸਿਟੀ ਤੇ ਕਬਜ਼ਾ ਕਰਕੇ ਕਰਨਾ ਕੀ ਚਾਹੁੰਦੇ ਨੇ ਇਹ?
ਸੈਂਟਰ ਦੀ ਬਹਾਲੀ ਕਰਨਾ ਚਾਹੁੰਦੇ ਆ ਜੀ। ਇੱਥੇ ਸੈਂਟਰ ਸਰਕਾਰ ਆਏਗੀ, ਉਹਨਾਂ ਦੇ ਰੂਲਸ ਰੈਗੂਲੇਸ਼ਨ ਚੱਲਣਗੇ, ਉਹਨਾਂ ਦਾ ਸਿਲੇਬਸ ਚੱਲੇਗਾ, ਉਹਨਾਂ ਦੇ ਪ੍ਰਧਾਨ ਇੱਥੇ ਆਣਗੇ। ਜੇ ਉਹਨਾਂ ਦੇ
ਕਿਹੜੇ ਸਿਲੇਬਸ ਦੀ ਗੱਲ ਕਰ ਰਹੇ ਹੋ? ਕੀ ਹੋਊਗਾ ਸਿਲੇਬਸ 'ਚ?
ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ RSS ਵਾਲੇ ਆ, ਜਿਹੜੇ ਆਪਦਾ ਸਿਲੇਬਸ ਸਾਰਾ ਕੁਝ ਲੈ ਕੇ ਆ ਰਹੇ ਆ, ਉਹ ਆਪਣੀ ਸਾਰੀ RSS ਵਾਲੀ ਨੀਤੀ ਇੱਥੇ ਲੈ ਕੇ ਆਣਗੇ? ਜਿਹੜੀ ਸਾਡਾ ਪੰਜਾਬੀ CULTURE ਹੈ, ਜੋ ਅਸੀਂ ਪੰਜਾਬੀ ਵਿਰਸੇ ਦੇ ਨਾਲ ਇੱਥੇ ਜੁੜੇ ਹੋਏ ਆ, ਜਿਹੜੇ ਬੱਚੇ ਇੱਥੋਂ ਦੀ ਪੰਜਾਬ ਤੋਂ, ਪਹਿਲਾਂ ਤਾਂ ਇਹਨਾਂ ਨੇ ਆਊਟ ਆਫ the state ਜਾ ਕੇ ਸਾਰਿਆਂ ਨੂੰ ਐਡਮਿਸ਼ਨਾਂ ਦੇਣੀਆਂ ਸ਼ੁਰੂ ਕੀਤੀਆਂ। ਹੁਣ ਸਰ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਨਾਲ ਹਰਿਆਣਾ ਦਾ ਵੀ ਨਾਮ ਲਾ ਦਿੱਤਾ ਜਾਵੇ। ਅਸੀਂ ਇਸ ਚੀਜ਼ ਨੂੰ ਤਾਂ ਮੈਂ ਪੁਆਇੰਟ ਆਊਟ ਹੀ ਨਹੀਂ ਕਰਦੀ, ਲੇਕਿਨ ਸਰ ਜਿਹੜੀਆਂ ਸੈਨੇਟ ਦੀਆਂ ਚੋਣਾਂ ਨੇ, ਸੈਨੇਟ ਦੀਆਂ ਚੋਣਾਂ ਕੀ ਹੈ ਕਿ ਸਾਡੇ ਇੱਥੋਂ ਦੇ ਜਿਹੜੇ ਓਲਡ ਸਟੂਡੈਂਟ ਨੇ, ਉਹ ਆਪਣੀ ਨੁਮਾਇੰਦਗੀ ਇੱਥੇ ਪ੍ਰਦਰਸ਼ਨ ਕਰਦੇ ਨੇ, ਤਾਂ ਕਿ ਓਲਡ ਸਟੂਡੈਂਟ ਇੱਥੇ ਆ ਕੇ ਦਿਖਾ ਸਕਣ ਆਪਣਾ ਕਿ ਜੋ ਵੀ ਯੂਨੀਵਰਸਿਟੀ ਦਾ ਕੰਸਟੀਟਿਊਸ਼ਨ ਆ, ਐਗਜ਼ੈਕਟਲੀ ਉੱਦਾਂ ਹੀ ਚੱਲੇ ਜਿੱਦਾਂ ਦਾ ਸ਼ੁਰੂ ਤੋਂ ਚੱਲਦਾ ਆ ਰਿਹਾ। ਲੇਕਿਨ ਇਹ ਉਸ ਚੀਜ਼ ਨੂੰ ਖਤਮ ਕਰਕੇ ਆਪਦਾ ਕੰਸਟੀਟਿਊਸ਼ਨ ਆਪਣੇ ਅਕੋਰਡਿੰਗਲੀ, ਨਵੇਂ ਰੂਲਸ, ਨਵੇਂ ਰੈਗੂਲੇਸ਼ਨ, ਸਾਰਾ ਕੁਝ ਆਪਣੇ ਅਕੋਰਡਿੰਗਲੀ ਚਲਾਉਣਾ ਚਾਹੁੰਦੇ ਨੇ, ਤਾਂ ਕਿ ਪੰਜਾਬ ਯੂਨੀਵਰਸਿਟੀ ਵੀ ਇਹਨਾਂ ਦੇ ਅੰਡਰ ਆ ਜਾਏ ਤੇ ਆਪਣਾ ਕਬਜ਼ਾ ਕਰ ਲੈਣ, ਤਾਂ ਕਿ ਇਹ ਪ੍ਰਾਪਰਟੀ ਨੂੰ, ਜਿੱਦਾਂ ਸਾਡੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੇ ਵਿੱਚ ਇਹਨਾਂ ਨੇ ਕਈ ਜ਼ਮੀਨਾਂ ਆਪਣੇ ਅੰਡਰ ਲੈ ਲਈਆਂ ਨੇ, ਪੰਜਾਬ ਯੂਨੀਵਰਸਿਟੀ ਨੂੰ ਆਪਣੇ ਅੰਡਰ ਕਰਕੇ ਕੀ ਪਤਾ ਇੱਥੇ ਸਰ ਕਿਹੜਾ ਇਹੋ ਜਿਹਾ ਕੋਈ ਚੀਜ਼ ਸ਼ੁਰੂ ਕਰਨ ਜਾ ਰਿਹਾ ਜਿਹਦੇ ਬਾਰੇ ਹਜੇ ਸਾਨੂੰ ਜਾਣਕਾਰੀ ਵੀ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਹਦਾ ਬਹੁਤ ਜ਼ਿਆਦਾ ਭਿਅੰਕਰ ਰੂਪ ਸਾਹਮਣੇ ਆ ਸਕਦਾ।
ਮੈਮ, ਇਹ ਰਾਈਟ ਟੂ ਪ੍ਰੋਟੈਸਟ ਤਾਂ ਹਰੇਕ ਕਿਸੇ ਦਾ ਅਧਿਕਾਰ ਹੈ, ਪਰ ਇਹ ਪ੍ਰਸ਼ਾਸਨ ਕਿਉਂ ਧੱਕੇਸ਼ਾਹੀ ਕਰ ਰਿਹਾ?
ਸਰ ਦੇਖੋ, ਮੈਂ ਐਡਵੋਕੇਟ ਹਾਂ, ਮੈਂ ਵੀ ਪੰਜਾਬ ਹਰਿਆਣਾ ਹਾਈ ਕੋਰਟ 'ਚ ਆਪਣਾ ਕੰਮ ਛੱਡ ਕੇ, ਮੈਂ ਓਲਡ ਸਟੂਡੈਂਟ ਹਾਂ, ਇਸ ਕਰਕੇ ਆਈ ਹਾਂ, ਆਵਾਜ਼ ਬਣ ਕੇ ਆਈ ਹਾਂ। ਦੇਖੋ sir, right to protest democratic right ਹੈ। ਇੱਥੇ ਅਸੀਂ ਆਪਣੇ ਸ਼ਾਂਤਮਈ ਤਰੀਕੇ ਦੇ ਨਾਲ ਸਿਰਫ ਇੱਕ ਇਹ ਦੱਸਣਾ ਹੈ ਕਿ ਸਾਨੂੰ ਸਾਡੀ ਸੈਨੇਟ ਵਾਪਸ ਦਿੱਤੀ ਜਾਵੇ। ਸਾਡੀ ਸੈਨੇਟ ਉਸੇ ਤਰੀਕੇ ਨਾਲ ਹੀ ਚੱਲਦੀ ਰਹਿਣੀ ਚਾਹੀਏ ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਦੀ ਕੰਸਟੀਟਿਊਸ਼ਨਲ ਬਾਡੀ ਚੱਲਦੀ ਆ ਰਹੀ ਹੈ। ਇਹ ਹੁਣ ਸੈਨੇਟ ਨੂੰ ਭੰਗ ਕਰਨ ਦਾ ਪਹਿਲੀ ਤਾਂ ਇਹਨਾਂ ਦੀ ਸਟੈਪ ਹੋ ਹੀ ਚੁੱਕੀ ਹੈ ਕਿ ABVP ਆ ਚੁੱਕੀ ਹੈ। ਤੁਹਾਨੂੰ ਪਤਾ ਨਵਾਂ ਪ੍ਰਧਾਨ ABVP ਦਾ ਆ ਚੁੱਕਾ ਹੈ। ਹੁਣ ਇਸ ਤੋਂ ਅੱਗੇ ਤੁਹਾਨੂੰ ਪਤਾ ਹੀ ਹੈ ਸਰ ਕੀ ਹੋਣਾ। ਸੈਨੇਟ ਦੀ ਜੇ ਸੈਨੇਟ ਦੇ ਲਈ ਅਸੀਂ ਨਾ ਖੜੇ, ਸੈਨੇਟ ਇਹਨਾਂ ਨੇ ਠੱਪ ਕਰਕੇ RSS ਵਾਦੀ ਨੀਤੀ ਚਲਾ ਦੇਣੀ ਹੈ ਜੀ ਇੱਥੇ।
ਮੈਮ, ਚੰਡੀਗੜ੍ਹ ਜਿਹੜਾ 28 ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੰਜਾਬ ਯੂਨੀਵਰਸਿਟੀ ਹੈ ਜਿਹੜਾ ਉਹ ਵੀ ਇੱਕ
ਦੇਖਿਓ
ਸਰ ਮੈਂ ਇਹੀ ਮੈਂ ਕਹਿ ਰਹੀ ਹਾਂ
ਪਿੰਡ ਸੀ, ਹਨਾ? ਤੇ ਪੰਜਾਬੀਆਂ ਨਾਲ ਕਿਉਂ
ਐ ਹੋ ਜਾਓ।
ਸਰ, ਪੰਜਾਬ ਦੇ ਸਪੈਸ਼ਲੀ ਪੁਆਧ ਦੇ ਪਿੰਡਾਂ ਨੇ ਆਪਦੀ ਜ਼ਮੀਨ ਡੋਨੇਟ ਕਰਕੇ ਇੱਥੇ ਪੰਜਾਬ ਯੂਨੀਵਰਸਿਟੀ ਜਿਹੜੀ ਸਥਾਪਿਤ ਕੀਤੀ ਹੈ ਲਾਹੌਰ ਤੋਂ ਬਾਅਦ, ਕਿਉਂਕਿ ਇੱਥੇ ਕੋਈ ਯੂਨੀਵਰਸਿਟੀ ਨਹੀਂ ਸੀ ਪੰਜਾਬ ਨੂੰ, ਜਿਹੜੀ ਆਪਣੀ ਸਟੇਟ ਲੈਵਲ ਤੇ ਕੋਈ ਯੂਨੀਵਰਸਿਟੀ ਨਹੀਂ ਸੀ।
ਹਮੇਸ਼ਾ ਧੱਕਾ ਕੀਤਾ ਜਾਂਦਾ? ਪੰਜਾਬ ਨਾਲ ਹੀ ਕਿਉਂ ਕੇਂਦਰ ਵੱਲੋਂ ਧੱਕਾ ਕੀਤਾ ਜਾਂਦਾ?
ਪੰਜਾਬ ਦੇ ਪਿੰਡਾਂ ਦੀ ਧਰਤੀ, ਪੁਆਧ ਦੀ ਧਰਤੀ ਦੇ ਉੱਤੇ ਬਣੀ ਹੈ। ਇੱਥੇ ਕਿਸੇ ਹੋਰ ਸਟੇਟ ਦਾ ਕੋਈ ਇਹਦੇ ਵਿੱਚ ਇੰਟਰਫੇਅਰ ਨਹੀਂ ਹੈਗਾ, ਕਿਸੇ ਹੋਰ ਸਟੇਟ ਦੀ ਧਰਤੀ ਨਹੀਂ ਹੈਗੀ। ਪੰਜਾਬ ਦੇ ਲੋਕ ਨੇ, ਪੰਜਾਬ ਨੇ ਬਣਾਈ ਹੈ, ਉਹਨਾਂ ਨੇ ਕੰਟਰੀਬਿਊਟ ਕੀਤਾ ਤੇ ਅੱਜ ਤੱਕ, ਹੁਣ ਤੱਕ ਜਿੰਨੇ ਵੀ ਲੀਡਰ ਬਣਦੇ ਆ ਰਹੇ ਨੇ, ਜ਼ਿਆਦਾਤਰ ਪੰਜਾਬ ਦੇ ਵਿੱਚੋਂ ਹੀ ਪੈਦਾ ਹੋਏ ਨੇ। ਤੇ ਸਰ ਉਹਨਾਂ ਨੂੰ ਪਤਾ ਕਿ ਅਸੀਂ ਆਪਦਾ CULTURE ਕਿੱਦਾਂ ਅੱਗੇ ਬਹਾਲ ਕਰਨਾ। ਸਰ ਇਹ ਸਿਰਫ ਪੰਜਾਬ ਯੂਨੀਵਰਸਿਟੀ ਦੀ ਗੱਲ ਨਹੀਂ ਹੈ, ਇਹ ਸਾਡੇ ਪੰਜਾਬੀ CULTURE ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ ਜਿਹਨੂੰ ਦਬਾਇਆ ਜਾ ਰਿਹਾ।
ਜੀ
ਸਰ ਪੰਜਾਬੀ
लीडर ट्वीट तो कर देते हैं कि हम स्टूडेंट्स के साथ खड़े हैं, पर ग्राउंड में यहाँ पे कोई भी नहीं
ਜੀ, ਸੋ ਤੁਸੀਂ ਦੇਖ ਸਕਦੇ ਹੋ ਕਿ
ਸਰ ਦੇਖ ਸਕਦੇ ਹੋ ਤੁਸੀਂ,
साथ खड़ा।
ਮੈਡਮ, ਇੱਕ ਲੀਗਲੀ ਗੱਲ ਕਰਨੀ ਆ।
ਹਾਂਜੀ।
ਜਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਦਾ ਕੋਈ ਸਪੈਸੀਫਿਕ ਏਰੀਆ ਵਾ, ਇੰਨੇ ਮੀਟਰ ਗੇਟ ਤੋਂ ਇਹ ਤੇ ਰੋਡ ਤੋਂ ਇਸ ਪਾਸੇ ਧੱਕਾਸ਼ਾਹੀ ਹੋ ਰਹੀ ਆ।
ਹਾਂਜੀ। ਸਰ, ਮੈਂ ਉਹੀ ਦੇਖ ਰਹੀ ਹਾਂ,
ਤੇ ਹਾਂਜੀ
ਪ੍ਰੈਮਿਸਿਸ ਤੋਂ ਬਾਹਰ ਗਏ।
ਕੋਈ ਧੱਕੇ ਦੇ ਨਾਲ ਗੇਟ ਦੇ ਅੰਦਰੋਂ ਦੀ ਕੁੱਦ ਕੇ ਜਾਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਅਸੀਂ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਖੜੇ ਹਾਂ, ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਆਏ ਹਾਂ। ਅਸੀਂ ਕੋਈ ਇੱਥੇ ਅੱਤਵਾਦੀ ਨਹੀਂ ਹੈਗੇ, ਇੱਥੇ ਕੋਈ ਇੱਥੇ ਆਪਣਾ ਗੁੰਡਾ ਰਾਜ ਨਹੀਂ ਸਥਾਪਿਤ ਕਰਨਾ ਚਾਹੁੰਦਾ। ਅਸੀਂ ਓਲਡ ਸਟੂਡੈਂਟ ਆ, ਅਸੀਂ ਪੜ੍ਹ ਵੀ ਨਹੀਂ ਰਹੇ, ਅਸੀਂ ਫਿਰ ਵੀ ਇਸ ਚੀਜ਼ ਦੀ ਸਪੋਰਟ ਲਈ ਆਏ ਹਾਂ। ਮੇਰੇ ਖਿਆਲ 'ਚ ਕਈ ਲੋਕ ਸਟੂਡੈਂਟ ਵੀ ਨਹੀਂ ਹੋਣੇ, ਉਹ ਸਿਰਫ ਇਸ ਲਈ ਆਏ ਕਿ ਸਾਡਾ ਪੰਜਾਬੀ CULTURE ਹੈ, ਪੰਜਾਬ ਯੂਨੀਵਰਸਿਟੀ ਨੇ ਸੰਭਾਲ ਕੇ ਰੱਖਿਆ ਹੋਇਆ, ਜਿਹੜਾ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਇਹ ਚੀਜ਼ਾਂ ਕਰਕੇ ਸਾਡਾ ਪੰਜਾਬ, ਪੰਜਾਬੀ CULTURE, ਪੰਜਾਬੀਅਤ ਸਭ ਕੁਝ ਖਤਮ ਹੋਣ ਜਾ ਰਹੀ ਹੈ।
ਕੀ ਲੱਗਦਾ ਇਹੀ ਨਹੀਂ ਚਾਹੁੰਦੀਆਂ ਸਰਕਾਰਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਸੁਹਿਰਦ ਬੱਚਾ ਹੋਣ ਦੇ ਨਾਤੇ ਇੱਥੇ ਪੜ੍ਹੇ ਹੋ, ਇਸ ਸਮੇਂ ਐਡਵੋਕੇਟ ਹੋ, ਪਰ ਇਹ ਚਾਹੁੰਦੀਆਂ ਨੇ ਸਰਕਾਰਾਂ ਕਿ ਗਾਂਹ ਤੋਂ ਗਾਂਹ ਨਲਾਇਕ ਬੱਚੇ ਹੀ ਪੈਦਾ ਹੋਣ ਜਿਹੜੇ ਤਕਰੀਬਨ ਸਵਾਲ ਨਾ ਹੀ ਕਰਨ?
ਅੱਗੇ ਇਹ ਚਾਹੁੰਦੇ ਨੇ। ਦੇਖੋ ਜੀ, ਗੱਲ ਨਲਾਇਕ ਜਾਂ ਇੰਟੈਲੀਜੈਂਟ ਬੱਚੇ ਦੀ ਨਹੀਂ ਹੁੰਦੀ। ਮੈਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ 'ਚ ਜਿਹੜੇ ਲੋਕ ਆਏ ਨੇ, ਸਾਰੇ ਸਕਾਲਰਸ ਨੇ। ਇੱਥੇ ਐਡਮਿਸ਼ਨ ਲੈਣਾ ਕੋਈ ਆਮ ਜਿਹੀ ਗੱਲ ਨਹੀਂ ਹੈਗੀ। ਇੱਥੇ ਸਾਰੇ ਕੰਪੀਟੀਸ਼ਨ ਆਪਣਾ ਕਰਕੇ, ਕਰੈਕ ਕਰਕੇ ਕੰਪੀਟੀਟਿਵ ਐਗਜ਼ਾਮ ਫਿਰ ਆਏ ਨੇ। ਲੇਕਿਨ ਗੱਲ ਪਤਾ ਕੀ ਹੈ ਸਰ? ਗੱਲ ਹੈ ਕਿ ਇੱਥੇ ਉਹ ਲੋਕ ਆਉਣਾ ਚਾਹੁੰਦੇ ਨੇ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਨਾ ਕਰਨ, ਪੰਜਾਬ ਦੇ ਹੱਕਾਂ ਨੂੰ ਦਬਾਉਣਾ ਚਾਹੁੰਦੇ ਨੇ। ਸਿਰਫ ਇਹ ਚਾਹੁੰਦੇ ਨੇ ਇੱਥੇ ਸਿਰਫ ਹਿੰਦੂਵਾਦੀ ਨੀਤੀ ਅਪਣਾਈ ਜਾਵੇ। ਆਰਐਸਐਸ ਦੇ ਉੱਪਰ ਜਿੰਨੇ ਵੀ ਜਿਹੜਾ ਵੀ ਕਨਸਟੀਟਿਊਸ਼ਨ ਆਰਐਸਐਸ ਲੈ ਕੇ ਆਏਗਾ, ਸੈਨੇਟ ਦੇ ਨਵੇਂ ਰੂਲਸ ਰੈਗੂਲੇਸ਼ਨ ਲੈ ਕੇ ਆਣਗੇ, ਉਹਦੇ ਅਕੋਰਡਿੰਗਲੀ ਸਿਲੇਬਸ ਚੱਲੇ, ਉਹਦੇ ਅਕੋਰਡਿੰਗਲੀ ਇਹਨਾਂ ਦੇ ਇਲੈਕਸ਼ਨਸ ਹੋਣ।
ਬੱਚੇ ਕਹਿ ਵੀ ਰਹੇ ਨੇ ਕਿ ਮਨੂਵਾਦ ਪੜ੍ਹਾਇਆ ਜਾ ਰਿਹਾ, ਕਰਮਕਾਂਡ ਪੜ੍ਹਾਇਆ ਜਾ ਰਿਹਾ,
ਸਰ, ਮਨੂਵਾਦੀ ਨੀਤੀ ਕਰਕੇ ਬੀ ਆਰ ਅੰਬੇਦਕਰ ਜੀ ਨੇ ਇੰਨੇ ਅੰਦੋਲਨ ਚੱਲੇ, ਆਪਣਾ ਇੰਡੀਪੈਂਡੈਂਸ ਹੋਈ ਹੈ, ਕਿੰਨੇ ਕਾਨੂੰਨ। ਪਹਿਲਾਂ ਤਾਂ ਸਰ ਔਰਤਾਂ ਨੂੰ ਬੋਲਣ ਦਾ ਹੱਕ ਨਹੀਂ ਸੀ। ਅਸੀਂ ਇੱਥੇ ਕਿਉਂ ਆਏ ਹਾਂ? ਮਨੂਵਾਦੀ ਸਮ੍ਰਿਤੀ ਨੂੰ ਦੱਬ ਕੇ ਹੀ ਅੱਜ ਐਡਵੋਕੇਟ ਅਸੀਂ ਹਾਈ ਕੋਰਟ ਦੇ ਵਿੱਚ ਇਹਨਾਂ ਚੀਜ਼ਾਂ ਦੇ ਖਿਲਾਫ ਹੀ ਲੜ ਰਹੇ ਹਾਂ।
ਉਹ ਵੀ ਐਜ਼ ਏ ਲੇਡੀ।
ਹੁਣ ਤੁਸੀਂ ਦੁਬਾਰਾ ਦੁਬਾਰਾ ਸਾਨੂੰ ਉਹੀ ਸਾਰੀਆਂ ਚੀਜ਼ਾਂ ਦੇ ਵਿੱਚ ਪਾਣਾ ਚਾਹੁੰਦੇ ਹੋ। ਅਸੀਂ ਬੈਕ ਟੂ ਇੰਡੀਅਨ ਕਨਸਟੀਟਿਊਸ਼ਨ ਤੋਂ ਬੈਕ ਟੂ ਮਨੂਵਾਦੀ ਸਮ੍ਰਿਤੀ ਤੇ ਚਲੀ ਜਾਈਏ। ਮਤਲਬ ਇਹੀ ਹੈ ਕਿ ਅੱਗੇ ਜਾ ਕੇ ਆਹੀ ਸਾਰਾ ਕੁਝ ਜਾਤੀਵਾਦ, ਪਖੰਡਵਾਦ, ਮਨੂ ਸਮ੍ਰਿਤੀ, ਇਹਦੇ ਉੱਤੇ ਹੀ ਸਿਧਾਂਤ, ਇਹਨਾਂ ਦੇ ਉੱਤੇ ਹੀ ਚੱਲ ਕੇ ਤੁਸੀਂ ਮੰਨੋਗੇ ਜਿਹੜੀ ਅੱਗੇ ਕੇਂਦਰੀ ਯੂਨੀਵਰਸਿਟੀਆਂ ਨੇ, ਕੀ ਨਾਮ ਹੈ, ਮੇਰਠ ਯੂਨੀਵਰਸਿਟੀ ਸ਼ਾਇਦ, ਹਾਂਜੀ, ਉੱਥੇ ਤਾਂ ਜੀ ਕੁੜੀਆਂ ਖੁੱਲ੍ਹ ਕੇ ਵੀ ਨਹੀਂ ਜਾ ਸਕਦੀਆਂ। ਉੱਥੇ ਇਸ ਕਦਰ ਆਰਐਸਐਸ ਦਾ ਖੌਫ ਹੈ ਕਿ ਕੁੜੀਆਂ ਥੋੜ੍ਹਾ ਜਿਹਾ ਹਨੇਰਾ ਹੁੰਦਾ ਤੇ ਉਹ ਅਗਲੀਆਂ ਆਪਣੇ ਹੋਸਟਲ ਦੇ ਵਿੱਚ ਚੱਲ ਜਾਂਦੀਆਂ ਨੇ। ਸਾਡੀ ਪੰਜਾਬ ਯੂਨੀਵਰਸਿਟੀ ਬਹੁਤ ਸੇਫ ਆ। ਅੱਜ ਨਹੀਂ, ਮੈਨੂੰ 10-12 ਸਾਲ ਹੋ ਗਏ ਇੱਥੋਂ ਪਾਸ ਆਊਟ ਹੋਈ ਨੂੰ। ਸਾਡੀ ਯੂਨੀਵਰਸਿਟੀ ਕੱਲ੍ਹ ਵੀ ਉਨੀ ਸੇਫ ਸੀ, ਅੱਜ ਵੀ ਉਨੀ ਸੇਫ ਆ। ਕਿਉਂ? ਕਿਉਂਕਿ ਸਾਡੀ ਜਿਹੜੀ ਸੈਨੇਟ ਹੈ ਜਾਂ ਸਾਡਾ ਇੱਥੋਂ ਦਾ ਕਨਸਟੀਟਿਊਸ਼ਨ ਹੈ, ਉਹ ਸਾਨੂੰ ਇੰਨੇ ਕੁ ਰਾਈਟ ਦਿੰਦਾ ਕਿ ਅਸੀਂ ਆਪਣੀ ਆਵਾਜ਼ ਚੁੱਕ ਸਕੀਏ।
ਮੈਡਮ, ਇਹਦੇ ਨਾਲ ਦਾ ਹੀ ਇੱਕ ਕੁਐਸਚਨ ਹੋਰ ਹੈ ਕਿ ਜਿੰਨੇ ਵੀ ਆਪਾਂ ਐਲੂਮਨੀ ਸਟੂਡੈਂਟ ਆ, ਸਾਨੂੰ ਪਤਾ ਵਾ ਕਿ ਯੂਨੀਵਰਸਿਟੀ ਦਾ ਵਕਾਰ ਕੀ ਆ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਉੱਠੀ ਆ।
ਹਾਂਜੀ
ਅੱਜ ਦੇਖ ਲੱਗ ਨਹੀਂ ਰਿਹਾ ਆਪਾਂ ਨੂੰ ਕਿ ਇਹਦਾ ਵਕਾਰ ਥੱਲੇ ਡਾਊਨਫਾਲ ਕੀਤਾ ਜਾ ਰਿਹਾ, ਸੁੱਟਿਆ ਜਾ ਰਿਹਾ, ਹਨਾ?
ਸਰ, ਬਿਲਕੁਲ ਸਰ, ਇਹ ਤਾਂ ਸਿਰਫ ਸ਼ੁਰੂਆਤ ਹੈ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਯੂਨੀਵਰਸਿਟੀ ਜਿਹੜੀ ਨੰਬਰ 1 ਰੈਂਕ ਤੇ ਚੱਲ ਰਹੀ ਸੀਗੀ ਆਲ ਓਵਰ ਏਸ਼ੀਆ ਦੇ ਵਿੱਚ, ਮੈਨੂੰ ਨਹੀਂ ਲੱਗਦਾ ਉਹਦਾ ਪੱਧਰ ਇੰਨਾ ਕੁ ਰਹਿ ਜਾਣਾ ਜੇ ਕੱਲ ਨੂੰ। ਹਾਂਜੀ,
ਵਿਸ਼ਵ ਗੁਰੂ ਦੀ ਤਸਵੀਰ ਦਿਖਾਈ ਜਾਂਦੀ ਹੈ ਪੂਰੇ ਵਿਸ਼ਵ ਨੂੰ। ਜੇ G20 ਹੁੰਦਾ ਫੇਰ ਵੀ ਕਹਿੰਦੇ ਨੇ ਵੀ ਵਿਸ਼ਵ ਗੁਰੂ ਨੇ ਰਿਪਰੈਜ਼ੈਂਟ ਕੀਤਾ, ਇੱਥੇ ਸਾਡੇ G20 ਹੋਈ ਹੈ, ਪਰ ਇਹ ਰਿਪਰੈਜ਼ੈਂਟ ਕਰਦੀ ਹੈ ਵਿਸ਼ਵ ਗੁਰੂ ਹੋਣ ਦੇ ਨਾਤੇ ਇੱਕ ਦੇਸ਼ ਨੂੰ ਵੀ ਇਦਾਂ ਦਾ ਵਿਸ਼ਵ ਗੁਰੂ
ਵਿਸ਼ਵ ਨੂੰ ਸਰ, ਕਿਹੜਾ ਵਿਸ਼ਵ ਗੁਰੂ ਆ, ਕਿਹੜਾ ਵਿਸ਼ਵ ਗੁਰੂ ਆ ਜਿਹੜਾ ਡੈਮੋਕ੍ਰੈਟਿਕ ਰਾਈਟ ਖਤਮ ਕਰਕੇ ਰਾਈਟ ਟੂ ਸਪੀਚ, ਜਿਹੜੀ ਮਾਡਰਨਿਟੀ ਦੇ ਉੱਤੇ ਰਿਸਰਚ ਹੁੰਦੀ ਹੈ ਜਾਂ ਉਹਨੂੰ ਦਬਾ ਕੇ ਸਿਰਫ ਉਹੀ ਤੁਸੀਂ ਜਿੱਦਾਂ ਗੱਲ ਕੀਤੀ ਹੈ ਮਨੂਵਾਦੀ ਸਮ੍ਰਿਤੀ, ਇਹੀ ਸਾਰੀਆਂ ਬੈਕ ਟੂ ਜਿਹੜੇ ਬੇਸਿਕਸ ਨੇ ਉਹਨਾਂ ਦੇ ਉੱਤੇ ਇਹਨਾਂ ਨੇ ਰਿਸਰਚ ਕਾਇਮ ਕਰ ਦੇਣੀ ਹੈ, ਉਹੀ ਸਭ ਕੁਝ। ਮੈਂ ਕਿਸੇ ਵੀ ਧਾਰਮਿਕ ਉਹਦੇ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦੀ, ਲੇਕਿਨ ਇਹ ਹੈ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਜੋ ਭਰਿਆ ਜਾ ਰਿਹਾ ਇਹ ਬਿਲਕੁਲ ਹੀ ਅੱਜ ਦੇ ਜੋ ਮਾਡਰਨਿਟੀ ਹੈ ਜਿਹੜਾ ਅਸੀਂ ਅੱਗੇ ਲੈ ਕੇ ਜਾਣਾ, ਇਹਨੂੰ 50 ਸਾਲ ਪਿੱਛੇ ਲੈ ਕੇ ਜਾਣ ਨੂੰ ਫਿਰ ਰਹੇ ਨੇ ਬਸ।
ਹੁੰਦਾ। ਜੀ,
ਤੁਹਾਨੂੰ ਪਤਾ ਹੈ, ਫਿਰ ਬੇਸਿਕ ਤੇ ਆ ਕੇ ਅਸੀਂ ਖੜੇ ਹੋ ਜਾਣਾ।
ਸੈਨੇਟ ਦਾ ਵੀ ਅਸੀਂ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਇੱਥੇ ਨਾ ਐਸਟ੍ਰੋਲੋਜੀ ਤੇ ਹੋਰ ਸਬਜੈਕਟਸ ਨੂੰ ਲੈ ਕੇ ਕੋਰਸ ਸਪੈਸ਼ਲੀ ਕਰਨ ਦੀ ਸ਼ੁਰੂ ਕੀਤੀ ਸੀ, ਪਰ ਉਦੋਂ ਸ਼ਾਇਦ ਮਲਵਿੰਦਰ ਕਾਂਗੀ ਸੀਗਾ, ਇਹ ਸੈਨੇਟ ਮੈਂਬਰ ਸੀਗਾ ਸਟੂਡੈਂਟ ਬਾਡੀ ਵੱਲੋਂ, ਤੇ ਹੋਰ ਵੀ ਉਹਨਾਂ ਨੇ ਫਿਰ ਇਸ ਕਰਕੇ ਵੀ ਜੋ ਸਾਇੰਸ ਦੇ ਜਿਹੜੇ ਹੈਗੇ ਆ ਜਿਹੜੇ ਡਿਪਾਰਟਮੈਂਟਸ, ਉਹਨਾਂ ਵਾਸਤੇ ਜੇ ਫੰਡਿੰਗ ਦੀ ਕਮੀ ਹੈ, ਬਟ ਐਸਟ੍ਰੋਲੋਜੀ ਜਾਂ ਪਾਮਿਸਟਰੀ ਜਾਂ ਇੱਦਾਂ ਦੇ ਜਿਹੜੇ ਅਨਸਾਇੰਟੀਫਿਕ ਇਰਰੈਸ਼ਨਲ ਜਿਹੜੇ ਉਹ ਹੈ, ਮੈਂ ਖੁਦ ਸਾਇੰਟਿਸਟ ਹਾਂ ਇੱਕ, ਤੇ ਇਰਰੈਸ਼ਨਲ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਕਰਨ ਵਾਸਤੇ ਇਹਨਾਂ ਨੇ ਫੰਡਿੰਗ ਦਿੱਤੀ ਸੀਗੀ।
ਹਾਂਜੀ,
ਪਰ ਉਹ ਸੈਨੇਟ ਹੀ ਸੀਗੀ ਜਿਹਦੇ ਵਿੱਚ ਰਵਿੰਦਰਨਾਥ ਸ਼ਰਮਾ ਜੀ ਤੇ ਬਲਵਿੰਦਰ ਕੰਗ ਤੇ ਹੋਰ ਸਾਰਿਆਂ ਨੇ ਮਤਲਬ ਇੱਥੇ ਦਬਾਅ ਪਾ ਕੇ ਉਹਨੂੰ ਵਾਪਸ ਕਰਾਇਆ। ਤੇ ਇਸੇ
ਗਊ ਮੱਲ ਤੇ ਰਿਸਰਚ ਤਾਂ ਹੋ ਸਕਦੀ ਹੈ, ਪਰ ਫੰਗਸ ਤੇ ਇਹੋ ਜਿਹੀਆਂ
ਪਰ ਫੰਗਸ ਤੇ,
ਜਾਂ ਦੂਸਰੇ ਸਾਇੰਸ, ਇਸ
ਚੀਜ਼ਾਂ ਤੇ ਉਹਨਾਂ ਤੇ ਨਹੀਂ ਰਿਸਰਚ ਕਰਨੀ ਆਪਾਂ।
ਹਾਂ, ਉਹਨਾਂ ਤੇ ਰਿਸਰਚ ਇਹੀ ਹੈ, ਸਾਇੰਟੀਫਿਕ ਰਿਸਰਚ ਨੂੰ ਛੱਡ ਕੇ।
ਲਈ ਇਹ ਸੈਨੇਟ ਦੇ ਖਿਲਾਫ ਹੈ, ਕਿਉਂਕਿ ਸੈਨੇਟ ਨੇ ਕਈ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਸੈਨੇਟ ਉਸ ਤੇ ਕੰਟਰੋਲ ਕਰਦੀ ਹੈ, ਚਾਹੇ ਫੀਸ ਸਟਰਕਚਰ ਹੈ, ਚਾਹੇ ਸਿਲੇਬਸ ਦਾ ਸਟਰਕਚਰ ਹੈ, ਤੇ ਉਸ ਚੀਜ਼ਾਂ ਤੋਂ ਇਹ ਡਰਦੇ ਹੋਏ ਸੈਨੇਟ ਨੂੰ ਇਹ ਕਰਕੇ ਪੂਰਾ ਇੱਕ ਉਹ ਸੀਗਾ। ਪਰ ਸਟੂਡੈਂਟਸ ਦੀ ਜਿਹੜੀ ਡਿਮਾਂਡ ਹੈ ਬਿਲਕੁਲ ਜੈਨੂਇਨ ਹੈ, ਔਰ ਬੀਇੰਗ ਐਲੂਮਨੀ, ਮੈਂ ਵੀ ਐਲੂਮਨੀ ਹਾਂ ਯੂਨੀਵਰਸਿਟੀ ਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੀ ਯੂਨੀਵਰਸਿਟੀ ਨੂੰ ਬਚਾਈਏ।
Do you think ਇਹ ਇੱਕ ਛੋਟਾ ਜਿਹਾ ਟ੍ਰੇਲਰ ਹੈ ਜੇ ਤੁਸੀਂ ਪੰਜਾਬ ਦੀ ਮੰਗ ਰੱਖਦੇ ਹੋ ਕਿ ਚੰਡੀਗੜ੍ਹ ਪੰਜਾਬ ਦਾ ਖਿੜਿਆ ਫੁੱਲ ਗੁਲਾਬ ਦਾ, ਜਿਹੜਾ ਇੱਥੇ ਬੈਨ ਰਿਹਾ ਨਾਰਾ, ਇਹ ਉਸ ਦੀ ਇੱਕ ਤਸਵੀਰ ਹੈ? ਜੇ ਤੁਸੀਂ ਪੰਜਾਬ ਮੰਗਣ ਆਉਂਦੇ ਹੋ ਇੱਥੇ, ਸੌਰੀ ਚੰਡੀਗੜ੍ਹ ਮੰਗਣ ਆਉਂਦੇ ਹੋ, ਤਾਂ ਇਸ ਤੋਂ ਵੀ ਭੈੜੀ ਹੋ ਸਕਦੀ ਹੈ। ਹਾਲੇ ਤਾਂ ਯੂਨੀਵਰਸਿਟੀ ਲੈਣ ਆਏ ਹੋ ਤੁਸੀਂ,
ਸਰ, ਮੈਂ ਉਹੀ ਕਹਿ ਰਹੀ ਹਾਂ, ਨਾ ਇੱਥੇ ਕਿਸੇ ਰਿਲੀਜਨ ਦੇ ਉੱਤੇ ਟਿੱਪਣੀ ਦਿੱਤੀ ਜਾ ਰਹੀ ਹੈ, ਨਾ ਕਿਸੇ ਰੀਜਨ ਦੇ ਉੱਪਰ ਟਿੱਪਣੀ ਦਿੱਤੀ ਜਾ ਰਹੀ ਹੈ। ਅਸੀਂ ਸਿਰਫ ਆਪਣੀ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਆਏ ਹਾਂ, ਇੱਥੋਂ ਦੇ ਪੰਜਾਬੀ CULTURE ਨੂੰ ਬਚਾਉਣ ਆਏ ਹਾਂ, ਇੱਥੋਂ ਦਾ ਜੋ ਸਾਡਾ ਕੰਸਟੀਟਿਊਸ਼ਨ ਰਿਹਾ, ਜੋ ਸਾਡੀ ਅਕੈਡਮਿਕਸ ਇੱਥੋਂ ਦੀ ਸਾਨੂੰ ਸਿਖਾਈਆਂ ਜਾ ਰਹੀਆਂ ਸਕਿੱਲਸ ਰਹੀਆਂ, ਅਸੀਂ ਸਿਰਫ ਉਹਨੂੰ ਬਚਾਉਣ ਆਏ ਹਾਂ। ਦੇਖੋ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਆ ਜਿਹੜੇ ਬਹੁਤ ਸਕਾਲਰ ਇੱਥੋਂ ਦੇ ਨਿਕਲ ਕੇ ਗਏ ਨੇ, ਬਹੁਤ ਵੱਡੇ ਵੱਡੇ ਲੋਕ ਇੱਥੋਂ, ਬੜੇ ਨਾਮੀ ਗ੍ਰਾਮੀ ਲੋਕ ਨਿਕਲ ਕੇ ਗਏ ਨੇ।
ਦੇਸ਼ ਨੂੰ ਚਲਾਉਣ ਵਾਲੇ ਲੋਕ ਵੀ ਇੱਥੋਂ।
ਹਾਂਜੀ, ਦੇਸ਼ ਨੂੰ ਚਲਾਉਣ ਵਾਲੇ ਲੋਕ ਸਾਰੇ ਪੰਜਾਬ ਯੂਨੀਵਰਸਿਟੀ ਤੋਂ ਨਿਕਲ ਕੇ ਗਏ ਨੇ। ਤੇ ਤੁਸੀਂ ਦੇਖੋ ਇਸ ਚੀਜ਼ ਦਾ ਪੱਧਰ ਕਿੰਨਾ ਕੁ ਗਿਰਨਾ, ਜਿਹੜੇ ਆਪਣੇ ਇੰਡੀਪੈਂਡੈਂਟ ਜਿਹੜੀ ਆਪਣੀ ਸੋਚ ਨੂੰ ਛੱਡ ਕੇ ਇੱਕ ਪਾਰਟਿਕੂਲਰ ਸੋਚ ਜਿਹੜੀ RSS ਆ ਉਹਦੇ ਨਾਲ ਜੁੜ ਕੇ, ਤੁਹਾਨੂੰ ਪਤਾ ਅੱਗੇ ਆਉਣ ਵਾਲਾ ਫਿਰ ਟਾਈਮ ਸਾਨੂੰ ਲੱਗਦਾ ਕਿ ਪੰਜਾਬ ਪੰਜਾਬੀਅਤ ਨਹੀਂ ਰਹਿਣੀ, ਸਿਰਫ RSS ਵਾਦੀ ਨੀਤੀਆਂ ਦੇ ਉੱਤੇ ਸਭ ਕੁਝ ਚੱਲਣ ਲੱਗ ਗਿਆ।
Thank you. ਆਪਣਾ ਨਾਮ?